ਸਥਿਤੀ ਦਾ ਇਹ ਆ ਜੀ, ਇਹ ਖੇਤ ਅਸਲ ਨੀਵਾਂ ਸੀ, ਇੱਥੋਂ ਪਹਿਲਾਂ ਰੇਤਾ ਚੱਕ ਹੋਇਆ ਵਾ। ਇਹ 5-6 ਫੁੱਟ ਮਤਲਬ ਨੀਵਾਂ ਵਾ, ਤਾਂ ਪਾਣੀ ਗਿਆ ਵਾ। ਜਿਹੜਾ ਬੰਨ ਸੀ, ਬੰਨ ਦਾ ਮਤਲਬ ਪਾੜ ਪੂਰਾ ਪਿਆ ਵਾ ਸਾਰਾ। ਗਾਹਾਂ ਦੇਖਿਆ, ਵੀਡੀਓ ਬਣਾ ਕੇ ਲੈ ਕੇ ਆਏ ਆ। ਮਤਲਬ ਬੰਨ ਸਾਰਾ ਟੁੱਟ ਗਿਆ ਸਾਰਾ ਹੀ, ਜ਼ਮੀਨ ਦੇ ਮਤਲਬ ਬਰਾਬਰ ਪਾਣੀ ਚੱਲ ਰਿਹਾ ਵਾ। ਜੇ ਪਾਣੀ ਵੱਧਦਾ, 5-6 ਫੁੱਟ ਪਾਣੀ ਵੱਧਦਾ ਵਾ, ਤਾਂ ਕੋਈ ਸਾਡੇ ਪਿੰਡ 'ਚ ਪਾਣੀ ਵੜੂਗਾ, ਉਦਾਂ ਨਹੀਂ ਤਾਂ ਕੋਈ ਇਹੋ ਜਿਹਾ ਮਾਹੌਲ ਨਹੀਂ। ਵੈਸੇ ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਆਰਜੀ ਬੰਨ ਮਤਲਬ ਲਵਾ ਰਹੇ ਹਾਂ, ਨਾਲ ਪੱਥਰ ਲਵਾ ਰਹੇ ਹਾਂ, ਬੋਰੀ ਲਵਾ ਰਹੇ ਹਾਂ ਤੇ ਮਸ਼ੀਨਾਂ ਲੱਗੀਆਂ ਹੋਈਆਂ ਵਾ। ਤੇ ਇਹੋ ਜਿਹਾ ਕੋਈ ਮਾਹੌਲ ਖਰਾਬ ਨਹੀਂ ਹੈਗਾ, ਵਧੀਆ ਮਾਹੌਲ ਆ। ਬਾਕੀ ਡਰਨ ਦੀ ਕੋਈ ਲੋੜ ਨਹੀਂ। ਬਾਕੀ ਮੈਂ ਤਾਂ ਇਹੀ ਅਪੀਲ ਕਰਦਾ ਵਾਂ ਲੁਧਿਆਣਾ ਵਾਸੀਆਂ ਨੂੰ, ਜਿੰਨੇ ਵੀ ਹਲਕਾ ਸਾਹਨੇਵਾਲ ਦੇ ਨਾਲ ਨਾਲ ਪਿੰਡ ਨੇ, ਜਿਨ੍ਹਾਂ ਦੇ ਕੋਲ ਮਿੱਟੀ ਪਈ ਆ ਜਾਂ ਕੋਈ ਮਸ਼ੀਨਾਂ ਵਾ ਜਾਂ ਕੋਈ ਚੀਜ਼ ਆ, ਬਾਈ ਜੀ ਇੱਥੇ ਬੋਰੇ ਲੈ ਕੇ ਆਉਣ ਦੀ ਲੋੜ ਨਹੀਂ, ਬੋਰੇ ਮਿੱਟੀ ਦੇ ਭਰ ਕੇ ਲੈ ਕੇ ਆਓ, ਆਪਾਂ ਨੂੰ ਉਹ ਲਾਉਣ ਦੀ ਲੋੜ ਆ। ਇੱਥੇ ਤਾਂ ਮੈਂ ਇਹ ਦੇਖਿਆ ਵਾ, ਅਸੀਂ ਤਾਂ ਜਿੰਦਰ ਤੋਂ ਕੰਮ ਹੋ ਰਿਹਾ ਵਾ, ਤੇ ਦਿਨ ਰਾਤ ਇੱਥੇ ਰਹਿੰਦੇ ਆ। ਇੱਥੇ ਕੰਮ ਕਰਨ ਵਾਲੇ ਘੱਟ ਆ, ਠੀਕ ਆ ਜੀ, ਤੇ ਰੌਲਾ ਪਾਉਣ ਵਾਲੇ ਵੱਧ ਆ। ਇੱਥੇ ਕੋਈ ਲੱਗਦਾ ਨਹੀਂ ਹੈਗਾ, ਕੰਮ ਰੋਕਣ ਵਾਲੇ ਵੱਧ ਆਉਂਦੇ ਆ। ਅਸੀਂ ਤਾਂ ਅਪੀਲ ਇਹ ਕਰਨਾ ਬਾਈ, ਜਿਹਨਾਂ ਕੰਮ ਕਰਨਾ ਮੇਰਾ ਵੀਰ ਇੱਥੇ ਉਹੀ ਆਣ, ਜਿਹਨਾਂ ਪ੍ਰੋਪਗੈਂਡਾ ਕਰਨਾ ਵਾ ਉਹ ਇੱਥੇ ਨਾ ਆਉਣ। ਸਾਡੇ ਸਰਪੰਚ ਸਾਹਿਬ ਸੁਰਿੰਦਰ ਸਿੰਘ, ਕਰਮ ਸਿੰਘ ਸਰਪੰਚ ਮੇਰੇ ਵੀਰਾ ਜੀ, ਮਤਲਬ ਬਹੁਤ ਸਾਥ ਦੇ ਰਹੇ ਨੇ, ਰਾਤ ਦਿਨ ਇੱਥੇ ਰਹੇ ਨੇ। ਅਸੀਂ ਤਾਂ ਇਹ ਕਹਿੰਦੇ ਵੱਧ ਤੋਂ ਵੱਧ ਸਾਥ ਦਿਓ, ਇਹੀ ਸਾਡੀ ਬੇਨਤੀ ਹੈ ਜੀ ਬਸ।